ਅ, ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਏਅਰਪੋਰਟ ਅਥਾਰਟੀ ਦੇ ਨਾਲ, ਸੀਆਈਐਸਐਫ ਨਾਲ ਔਰ ਬਾਕੀ ਵੀ ਜਿਹੜੇ ਅਦਾਰੇ ਉਹਨਾਂ ਨਾਲ ਮੀਟਿੰਗ ਕੀਤੀ ਹੈ, ਕਿਉਂਕਿ ਪਿਛਲੇ ਦਿਨਾਂ ਤੋਂ ਜਿਹੜੇ ਮਾਹੌਲ ਬਣਿਆ ਪਿਆ, ਜਿਸ ਤਰੀਕੇ ਦੇ ਨਾਲ ਅ, ਪਾਕਿਸਤਾਨ ਵਾਲੀ ਸਾਈਡ ਤੋਂ ਡਰੋਨ ਦੇ ਰਾਹੀਂ ਏਅਰਪੋਰਟ ਨੂੰ ਟਾਰਗੇਟ ਕੀਤਾ ਗਿਆ, ਉਹਦੇ ਬਾਰੇ ਮੈਂ ਸਾਰੀ ਰਿਵਿਊ ਲਏ ਨੇ। ਸੋ ਸਾਰੀ ਸਥਿਤੀ ਅੰਡਰ ਕੰਟਰੋਲ ਹੈ। ਸਾਡਾ ਜਿਹੜਾ ਡਿਫੈਂਸ ਸਿਸਟਮ ਹੈ, ਬਹੁਤ ਵਧੀਆ ਹੈ। ਕੋਈ ਇਹੋ ਜਿਹੀ ਗੱਲ ਨਹੀਂ ਕਿ ਕੋਈ ਇੱਥੇ ਅ, ਕੋਈ ਬਹੁਤ ਵੱਡੀ ਘਟਨਾ ਨਹੀਂ ਹੋਈ। ਸੋ ਇਸ ਕਰਕੇ ਅ, ਸਭ ਕੁਝ ਅੰਡਰ ਕੰਟਰੋਲ ਹੈ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਏਅਰਪੋਰਟ ਪ੍ਰਤੀ, ਕਿਉਂਕਿ ਸਾਡੀ ਇਹ ਇਕਨੋਮਿਕਸ ਦੀ ਜਿਹੜੀ ਅੰਮ੍ਰਿਤਸਰ ਦੀ ਖਾਸ ਕਰਕੇ ਇਹਦੇ ਹੱਬ ਹੈ, ਮਤਲਬ ਰੀੜ੍ਹ ਦੀ ਹੱਡੀ ਕਹਿ ਸਕਦੇ ਹਾਂ, ਕਿਉਂਕਿ ਬਹੁਤ ਵੱਡੀਆਂ ਅ, ਲੋਕਾਂ ਦਾ, ਯਾਤਰੂਆਂ ਦਾ ਆਉਣਾ ਜਾਣਾ, ਸਾਡੇ ਐਨ ਆਰ I ਭਰਾਵਾਂ ਦਾ ਵੀ ਇੱਥੇ ਹੈ। ਸੋ ਜਿਹੜੀ ਵੀ ਖਬਰ ਚਲਾਉਣੀ ਹੈ, ਬਹੁਤ ਦਹਿਸ਼ਤ ਵਾਲੀ ਖਬਰ ਏਅਰਪੋਰਟ ਨੂੰ ਲੈ ਕੇ ਨਾ ਚਲਾਇਆ ਕਰੋ। ਕੋਈ ਇਹੋ ਜਿਹੀ ਗੱਲ ਨਹੀਂ ਗੀ। ਆ ਸਾਰਾ ਕੁਝ ਹੀ ਹੈ, ਮਤਲਬ ਬਿਲਕੁਲ ਉਸੇ ਤਰੀਕੇ ਨਾਲ ਠੀਕ ਹੈ। ਸਿਰਫ ਜਿਹੜੇ ਪ੍ਰੋਟੋਕਾਲ ਫਾਲੋ ਕਰ ਰਹੇ ਹੈ, ਜਦੋਂ ਵੀ ਹਾਲਾਤ ਥੋੜੇ ਸੁਖਾਵੇਂ ਹੁੰਦੇ ਆ, ਅਸੀਂ ਪਹਿਲ ਦੇ ਆਧਾਰ ਤੇ ਅੰਮ੍ਰਿਤਸਰ ਏਅਰਪੋਰਟ ਚਲਾਉਣ ਦੀ ਮੰਗ ਰੱਖਣੀ ਹੈ। ਮੈਂ ਅੱਜ ਵੀ ਕਹਿਣਾ, ਕਿਉਂਕਿ ਪਾਕਿਸਤਾਨ ਵਾਲੇ ਬੰਨੇ ਲਾਹੌਰ ਦਾ ਏਅਰਪੋਰਟ ਚੱਲ ਰਿਹਾ ਹੈ, ਦੂਸਰੇ ਏਅਰਪੋਰਟ ਚੱਲ ਰਹੇ। ਅਸੀਂ ਵੀ ਕਹਿੰਦੇ ਹਾਂ ਕਿ ਜਿਹੜੇ ਸਾਡੇ ਬਾਰਡਰ ਤੇ, ਮੈਨੂੰ ਪਤਾ ਪੱਚੀ ਤੀਹ ਏਅਰਪੋਰਟ ਬੰਦ ਕੀਤੇ ਨੇ, ਸਰਕਾਰ ਇੱਥੇ ਗੌਰ ਕਰੇ, ਕੁਝ ਫਲਾਈਟ ਜਿਹੜੀਆਂ ਨੇ ਅ, ਜ਼ਰੂਰ ਚਲਾਉਣ ਦੀ ਇਜਾਜ਼ਤ ਦੇਣ। ਤੇ ਅਸੀਂ ਉਮੀਦ ਵੀ ਕਰਦੇ ਹਾਂ, ਕਿਉਂਕਿ ਅਸੀਂ ਲੋਕ ਸ਼ਾਂਤੀ ਚਾਹੁੰਦੇ ਹਾਂ ਔਰ ਜੰਗਾਂ ਵੀ ਕਿਸੇ ਮਸਲੇ ਦਾ ਹੱਲ ਨਹੀਂ। ਕੋਈ ਸ਼ੱਕ ਨਹੀਂ ਕਿ ਇਹ ਜੰਗ ਥੋਪੀ ਗਈ ਆ ਪਾਕਿਸਤਾਨ ਵੱਲੋਂ ਸਾਡੇ ਤੇ। ਬਾਰ-ਬਾਰ ਸਿਵਲੀਅਨ ਦਾ ਕਤਲ ਕੀਤਾ ਜਾਂਦਾ ਸੀ। ਡਰੱਗ ਦੀ ਬਹੁਤ ਵੱਡੀ ਸਮੱਸਿਆ ਜਿਹੜੀ ਸਾਡੇ ਦੋ ਲੱਖ ਤੋਂ ਵੱਧ ਜਿਹੜੇ ਨੌਜਵਾਨ ਹੈ ਡਰੱਗ ਦੀ ਭੇਂਟ ਚੜ੍ਹੇ ਹੈ ਇਸ ਖਿੱਤੇ ਦੇ, ਪਾਕਿਸਤਾਨ ਵੱਲੋਂ ਚੜ੍ਹਾਏ ਗਏ ਨੇ ਪੰਜਾਬ ਦੇ ਨੌਜਵਾਨ। ਸੋ ਇਹ ਸਾਰੀਆਂ ਮੁਸ਼ਕਲਾਂ ਦਾ ਹੱਲ ਕਿਤੇ ਨਾ ਕਿਤੇ ਲੋਕ ਸੋਚਦੇ ਵੀ ਇਹਦੇ ਹੱਲ ਹੋ ਜਾਣਾ ਚਾਹੀਦਾ। ਦੋਸਤੋ, ਜੰਗ ਜਿਹੜੀ ਆ ਥੋਪੀ ਗਈ ਹੈ। ਸੋ ਅਸੀਂ ਵੀ ਚਾਹੁੰਦੇ ਹਾਂ ਇਹ ਇਲਾਕੇ 'ਚ ਸ਼ਾਂਤੀ ਹੋਵੇ, ਵਪਾਰ ਖੁੱਲਣ, ਲੋਕ ਸੁਖੀ ਰਹਿਣ, ਪਰ ਇਹਦੇ ਵਾਸਤੇ ਦੋਵਾਂ ਧਿਰਾਂ ਦਾ ਰਜ਼ਾਮੰਦੀ ਹੋਣਾ ਬੜਾ ਜ਼ਰੂਰੀ ਹੈ। ਸੋ ਏਅਰਪੋਰਟ ਨੂੰ ਲੈ ਕੇ ਅਸੀਂ ਇਹ ਕਹਿਣਾ ਚਾਹੁੰਦੇ ਕਿ ਏਅਰਪੋਰਟ ਤੇ ਕੋਈ ਇਹੋ ਜਿਹੀ ਖਤਰੇ ਵਾਲੀ ਗੱਲ ਨਹੀਂ ਗੀ। ਰਾਤ ਵੀ ਬਹੁਤ ਵੱਡੀਆਂ ਖਬਰਾਂ ਆਈਆਂ ਕਿ ਡਰੋਨ ਧਮਾਕੇ ਹੋ ਗਏ ਜੀ, ਅ, ਫਲਾਂ ਫਲਾਂ ਹੋ ਗਿਆ। ਮੈਂ ਉਹ ਸਾਰਾ ਕੁਝ ਰਿਵਿਊ ਕੀਤਾ, ਕੋਈ ਵੀ ਇਹੋ ਜਿਹੀ ਗੱਲ ਨਹੀਂ।
ਮੈਂ ਕਹਿੰਦੇ ਰਾਤੀ ਛੇ ਡਰੋਨ ਜਿਹੜੇ ਢਾਏ ਗਏ ਇੱਥੇ, ਕੋਈ ਦੀ ਗੱਲ?
ਕੋਈ ਡਰੋਨ ਦੀ, ਦੇਖੋ, ਡਰੋਨ ਆਏ ਹੈ, ਉਹ ਤੇ ਰੋਜ਼ ਦੇ ਰੂਟੀਨ, ਅੱਜ ਕੋਈ ਪਹਿ- ਪਹਿਲੇ ਦੀ ਤੇ ਆਏ ਨਹੀਂ, ਇਹਦੇ ਲੰਬੇ ਰੂਟੀਨ ਬਾਰਡਰ ਦੇ ਨਾਲ, ਸਾਰੇ ਇੰਡੀਆ ਦੇ ਬਾਰਡਰ ਨਾਲ ਆ ਰਹੇ ਜਿੰਨੇ ਲੱਗੇ ਨੇ। ਸੋ ਜਿਹੜੇ ਧਮਾਕੇ ਹੋਏ ਆ, ਉਹ ਜੀ ਕੋਈ ਇਹੋ ਜਿਹੀ ਗੱਲ ਨਹੀਂ ਹੋਈ ਏਅਰਪੋਰਟ ਦੇ ਉੱਤੇ, ਮੈਂ ਦੱਸਣਾ ਚਾਹੁੰਦਾ ਸਰ।
ਅੱਛਾ ਸਰ, ਏਅਰਪੋਰਟ ਸ਼ੁਰੂ ਕਰਾਉਣ ਵਾਸਤੇ ਕੀ ਪ੍ਰਯਾਸ, ਕਿਉਂਕਿ ਤੁਸੀਂ ਸਭ ਤੋਂ ਵੱਡੇ ਪ੍ਰਤੀਨਿਧੀ ਹੋ ਏਅਰਪੋਰਟ ਦੇ।
ਪ੍ਰਯਾਸ ਇਹ ਹੋਣਗੇ ਕਿ ਅਸੀਂ ਸਰਕਾਰ ਨਾਲ ਗੱਲਬਾਤ ਕਰਾਂਗੇ। ਹੁਣ ਇਕੱਲਾ ਆਪਣਾ ਬੰਦ ਹੋਵੇ ਤੇ ਫਿਰ ਤੇ ਮੈਂ ਇਹਨਾਂ ਦੀ ਲੜਾਈ ਹੋਰ ਤਰੀਕੇ ਨਾਲ ਲੜਾਂ। ਇਸ ਵੇਲੇ ਬਾਰਡਰ ਦੇ ਨਾਲ ਲੱਗਦੇ ਸਾਰੇ ਏਅਰਪੋਰਟ ਬੰਦ ਨੇ। ਸੋ ਜਦੋਂ ਵੀ ਡਿਸੀਜਨ ਲੈਣਗੇ, ਉਹ ਇਸ ਚੀਜ਼ ਨੂੰ ਧਿਆਨ 'ਚ ਰੱਖ ਕੇ ਲੈਣਗੇ ਕੋਈ, ਕਿਉਂਕਿ ਪਾਕਿਸਤਾਨ ਦੀ ਤੁਹਾਨੂੰ ਪਤਾ ਕਿ ਉਹ ਜ਼ਬਾਨ ਤੋਂ ਮੁੱਕਰ ਜਾਂਦਾ ਹੈ।
ਕੋਈ ਇਹੋ ਜਿਹੀ ਘਟਨਾ ਵਾਪਰ ਜੇ, ਕੋਈ ਇਹੋ ਜਿਹਾ ਨੁਕਸਾਨ ਕੋਈ ਕਰਦੇ, ਫਿਰ ਉਹ ਭਰਿਆ ਨਹੀਂ ਜਾ ਸਕਦਾ। ਸੋ ਇਸ ਕਰਕੇ ਜਿੱਥੇ ਅਸੀਂ ਦੇਸ਼ ਦੇ ਨਾਲ ਹੈ, ਪਰ ਅਸੀਂ ਇਹ ਜ਼ਰੂਰ ਚਾਹਾਂਗੇ ਕਿ ਇਹ ਜਲਦੀ ਤੋਂ ਜਲਦੀ ਖੁੱਲ੍ਹਣ ਔਰ ਸੁਖਾਵਾਂ ਮਾਹੌਲ ਹੋਵੇ ਇੱਥੇ। ਔਰ ਸਾਡਾ ਜਿਹੜਾ, ਕਿਉਂਕਿ ਅੰਮ੍ਰਿਤਸਰ ਟੂਰਿਸਟ ਸਿਟੀ, ਤੁਹਾਨੂੰ ਪਤਾ ਇਹਦਾ ਬਹੁਤ ਵੱਡਾ ਨੁਕਸਾਨ ਇਸ ਵੇਲੇ ਹੋ ਰਿਹਾ। ਸਾਰੀ ਹੋਟਲ ਇੰਡਸਟਰੀ ਬੰਦ ਹੋ ਗਈ ਹੈ ਔਰ ਫੂਡ ਦੀ ਇੰਡਸਟਰੀ ਬੰਦ ਹੋ ਗਈ, ਰੈਸਟੋਰੈਂਟ ਖਾਲੀ ਹੋ ਗਏ। ਔਰ ਵੱਡੀ ਗੱਲ ਹੈ, ਸੱਤਰ ਪਰਸੈਂਟ ਲੇਬਰ ਸਾਡੀ ਬਾਹਰੋਂ ਆ ਕੇ ਕੰਮ ਕਰਦੀ ਹੈ ਇਸ ਇੰਡਸਟਰੀ 'ਚ। ਜਿਹੜੇ ਪੰਜਾਬ ਵਾਲੇ ਬਹੁਤ ਰੌਲਾ ਪਾਉਂਦੇ ਮਾਈਕ ਫੜ ਕੇ ਕਿ ਪੰਜਾਬ 'ਚ ਕਾਰੋਬਾਰ ਹੈ ਨਹੀਂ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਅੱਜ ਪਤਾ ਕਰ ਲਓ, ਸਾਰਿਆਂ ਨੂੰ ਇਸ ਗੱਲ ਦਾ ਫਿਕਰ ਹੈ ਕਿ ਜੇ ਲੇਬਰ ਭੱਜ ਗਈ ਤੇ ਦੁਬਾਰਾ ਲੇਬਰ ਲਿਆਉਣੀ ਕਿੱਦਾਂ ਹੈ। ਸੋ ਉਹ ਲੇਬਰ ਸਾਰੀ ਬਾਹਰ, ਜੇ ਥੋੜ੍ਹੇ ਦਿਨਾਂ ਤੱਕ ਅਸੀਂ ਨਹੀਂ ਸੁਖਾਵੇਂ ਹੁੰਦੇ ਤੇ ਉਹ ਲੋਕ ਵਾਪਸ ਚਲੇ ਜਾਣਗੇ, ਤੇ ਫਿਰ ਸਾਡੇ ਲਈ ਇੰਡਸਟਰੀ ਨੂੰ ਮੁੜ ਸ਼ੁਰੂ ਕਰਨਾ ਬੜਾ ਔਖਾ ਹੋ ਜਾਂਦਾ। ਸੋ ਅਸੀਂ ਇਸ ਕਰਕੇ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਸਾਰੇ ਮਸਲੇ ਹੱਲ ਹੋਣ। ਲਿਖਤੀ ਤੌਰ ਤੇ ਵੀ ਸਰਕਾਰ ਨੂੰ ਭੇਜਦੇ ਹਾਂ ਤੇ ਇਹਦੇ ਵਿਰੁੱਧ ਵੀ ਇੱਕ ਵੱਡੀ ਮੁਹਿੰਮ ਜਿਹੜੀ ਆ ਉਹ ਚਲਾਈ ਜਾਊਗੀ। ਖਾਸ ਕਰਕੇ ਕਿਉਂਕਿ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਬਾਰਡਰ ਦੇ ਜਿੰਨੇ ਐਮਪੀ ਨੇ, ਬਾਰਡਰ ਦੇ ਨਾਲ ਇੰਡੀਆ ਦੇ ਲੱਗਦੇ ਜਿੰਨੇ ਵੀ ਮੈਂਬਰ ਪਾਰਲੀਮੈਂਟ ਨੇ, ਅਸੀਂ ਇੱਕ ਕਾਫੀ ਵੱਡਾ ਗਰੁੱਪ ਅਸੀਂ ਆਪਣਾ ਬਣਾਇਆ ਹੈ। ਉਹਨਾਂ ਸਾਰਿਆਂ ਨਾਲ ਮੇਰੀ ਗੱਲਬਾਤ ਹੋਈ ਹੈ। ਇਹ ਸਾਰਾ ਇਸ਼ੂ ਅਸੀਂ ਬੜੇ ਵੱਡੇ ਤਰੀਕੇ ਨਾਲ ਟੇਕ ਅਪ ਕਰਾਂਗੇ। ਔਰ ਜਿਹੜੀ ਜਿਵੇਂ ਜਦੋਂ ਦੇਸ਼ ਤੇ ਕੋਈ ਮੁਸੀਬਤ ਆਉਂਦੀ ਹੈ ਤੇ ਇਹ ਉਸ ਮੁਸੀਬਤ ਦਾ ਕੁਝ ਲੋਕ ਕਾਲਾਬਾਜ਼ਾਰੀ ਖਾਣ ਪੀਣ 'ਚ ਕਰਦੇ ਨੇ, ਕੁਝ ਆਉਣ ਜਾਣ ਵਾਲੀਆਂ ਚੀਜ਼ਾਂ 'ਚ ਕਾਲਾਬਾਜ਼ਾਰੀ ਕਰਦੇ ਨੇ। ਇਹਦਾ ਕੋਈ ਕਾਨੂੰਨ, ਕੋਈ ਨਾ ਕੋਈ ਕਾਨੂੰਨ ਸਰਕਾਰ ਲੈ ਕੇ ਆਵੇ ਤਾਂ ਕਿ ਜਿਹੜਾ ਬਰਾਬਰ ਦਾ ਦੇਸ਼ ਧਰੋਹ ਦਾ ਪਰਚਾ ਇਹਨਾਂ ਦੇ ਵੀ ਨਾਲ ਹੀ ਹੋਵੇ।
ਜੀ।